ਭਾਂਡੇ ਹੋਣਗੇ ਘਰ 'ਚ ਤਾਂ ਓਬਵੀਅਸ ਜਿਹੀ ਗੱਲ ਹੈ ਖੜਕਣਗੇ, ਇਹ ਤਾਂ ਘਰ ਘਰ ਦੀ ਕਹਾਣੀ ਹੈ। ਸੋ ਮੈਨੂੰ ਲੱਗਦਾ ਕਿ ਇਹ ਛੋਟੀਆਂ-ਮੋਟੀਆਂ ਚੀਜ਼ਾਂ ਤਾਂ ਇਗਨੋਰ ਕਰਨੀਆਂ ਚਾਹੀਦੀਆਂ, ਕਿਉਂਕਿ ਜਦੋਂ ਆਪਾਂ ਇੱਕ ਘਰ ਛੱਡ ਕੇ ਦੂਜੇ ਘਰ ਜਾਂਦੇ ਹਾਂ ਤਾਂ ਉੱਥੇ ਜਦੋਂ ਸਾਡੇ ਫਰਜ਼ ਹੁੰਦੇ ਕਿ ਆਪਣੇ ਸਹੁਰੇ ਪਰਿਵਾਰ ਨੂੰ ਆਪਣਾ ਸਮਝ ਕੇ ਆਪਣੇ ਮਾਂ-ਪਿਓ ਵਾਂਗ ਟਰੀਟ ਕਰੀਏ। ਕਨਫਲਿਕਟਸ ਦੇ ਨਾ ਰੀਜ਼ਨ ਛੋਟੇ-ਛੋਟੇ ਹੁੰਦੇ ਆ, ਕੋਈ ਬਹੁਤੇ ਵੱਡੇ ਨਹੀਂ ਹੁੰਦੇ। ਕਿਚਨ ਦੇ ਕੰਮ ਨੂੰ ਲੈ ਕੇ ਕਦੀ ਕੁਝ ਹੋ ਗਿਆ ਜਾਂ ਈਗੋ ਕਲੈਸ਼ ਹੋ ਗਿਆ ਜਾਂ ਸੱਸ ਨੇ ਕਹਿਤਾ ਕਿ ਨੂੰਹ ਨੇ ਇਹ ਕੰਮ ਇਹਦੇ ਅਕੋਰਡਿੰਗਲੀ ਨਹੀਂ ਕੀਤਾ, ਇੱਦਾਂ ਨਹੀਂ ਕੀਤਾ, ਤਾਂ ਮੈਨੂੰ ਲੱਗਦਾ ਕਿ ਇਹ ਚੀਜ਼ ਕਿਤੇ ਨਾ ਕਿਤੇ ਅੰਡਰਸਟੈਂਡਿੰਗ ਮੇਨਟੇਨ ਕਰਕੇ ਚੱਲਣੀ ਚਾਹੀਦੀ, ਕਿਉਂਕਿ ਜਿਹੜੀ ਕੁੜੀ ਹੈ ਉਹਦੀ ਅਪਬ੍ਰਿੰਗਿੰਗ ਹੋਰ ਤਰੀਕੇ ਨਾਲ ਹੋਈ ਹੈ, ਉਹ ਕਿਸੇ ਹੋਰ ਘਰੋਂ ਆਈ ਹੈ, ਹੈ ਨਾ, ਅਤੇ ਸੱਸ ਹੋਰ ਕਿਸੇ ਘਰੋਂ ਆਈ ਹੈ, ਤਾਂ ਉੱਥੇ that's the only reason ਕਿ ਕਲੈਸ਼ ਚੱਲਦੇ ਨੇ। ਬਟ ਜੇ ਆਪਾਂ ਇਹ
ਤੁਹਾਡੀ ਸੱਸ ਨਾਲ ਕਿਵੇਂ ਦਾ ਬੌਂਡ ਹੈ? Because ਜਦੋਂ ਤੁਸੀਂ ਕਿਸੇ ਨੂੰ ਰੋਲ ਮਾਡਲ ਮੰਨਦੇ ਹੋ ਨਾ, because ਜਿੰਨੇ ਵੀ ਲੇਡੀਜ਼ ਨੇ ਤੁਹਾਨੂੰ ਦੇਖਿਆ ਹੈ ਤਾਂ ਉਹ ਅਸਲ ਵਿੱਚ ਤਾਂ ਜ਼ਰੂਰ ਜਾਣਨਾ ਚਾਹੋਗੇ ਕਿ ਅਸਲੀਅਤ ਵਿੱਚ ਹੀ ਕਿਵੇਂ ਰਹਿੰਦੇ ਨੇ ਆਪਣੀ ਸੱਸ ਦੇ ਨਾਲ।
ਜੀ, ਬਹੁਤ ਵਧੀਆ ਬੌਂਡ ਹੈ ਮੇਰੀ ਮਦਰ ਇਨ ਲਾਅ ਦੇ ਨਾਲ। ਐਂਡ ਮੋਰ ਓਵਰ ਜੇ ਆਪਾਂ ਗੱਲ ਕਰੀਏ ਤਾਂ ਦੇਖੋ, ਭਾਂਡੇ ਹੋਣਗੇ ਘਰ 'ਚ ਤਾਂ ਓਬਵੀਅਸ ਜਿਹੀ ਗੱਲ ਹੈ ਖੜਕਣਗੇ, ਇਹ ਤਾਂ ਘਰ ਘਰ ਦੀ ਕਹਾਣੀ ਹੈ। ਸੋ ਮੈਨੂੰ ਲੱਗਦਾ ਕਿ ਇਹ ਛੋਟੀਆਂ-ਮੋਟੀਆਂ ਚੀਜ਼ਾਂ ਤਾਂ ਇਗਨੋਰ ਕਰਨੀਆਂ ਚਾਹੀਦੀਆਂ, ਕਿਉਂਕਿ ਜਦੋਂ ਆਪਾਂ ਇੱਕ ਘਰ ਛੱਡ ਕੇ ਦੂਜੇ ਘਰ ਜਾਂਦੇ ਹਾਂ ਤਾਂ ਉੱਥੇ ਜਦੋਂ ਸਾਡੇ ਫਰਜ਼ ਹੁੰਦੇ ਕਿ ਆਪਣੇ ਸਹੁਰੇ ਪਰਿਵਾਰ ਨੂੰ ਆਪਣਾ ਸਮਝ ਕੇ ਆਪਣੇ ਮਾਂ-ਪਿਓ ਵਾਂਗ ਟਰੀਟ ਕਰੀਏ, ਤਾਂ ਮੈਨੂੰ ਲੱਗਦਾ ਕਿ ਜੇ ਕੁੜੀਆਂ ਇਹ ਸਮਝ ਕੇ ਚੱਲਣ ਅਤੇ ਜਿਹੜੀਆਂ ਸੱਸਾਂ ਹੈ ਅੱਗੋਂ ਦੀ ਇਹ ਸਮਝਣ ਕਿ ਜਿਵੇਂ ਸਰ ਨੇ ਕਿਹਾ ਕਿ ਬਸ ਚਿਹਰੇ ਬਦਲਦੇ ਨੇ, ਹੁੰਦੀਆਂ ਇਹ ਵੀ ਧੀਆਂ ਹੀ ਹੈ, ਤਾਂ ਮੈਨੂੰ ਲੱਗਦਾ ਇੱਦਾਂ ਦੇ ਕਨਫਲਿਕਟਸ ਹੋਣ ਹੀ ਨਾ। ਬਾਕੀ ਮਦਰ ਇਨ ਲਾਅ ਨਾਲ ਵਧੀਆ ਰਿਲੇਸ਼ਨ ਹੈ ਅਤੇ ਮੈਨੂੰ ਸਭ ਤੋਂ ਜਿਹੜੀ ਇੰਪੋਰਟੈਂਟ ਗੱਲ ਲੱਗਦੀ ਹੈ ਕਿ ਕਨਫਲਿਕਟਸ ਦੇ ਨਾ ਰੀਜ਼ਨ ਛੋਟੇ ਛੋਟੇ ਹੁੰਦੇ ਹੈ, ਕੋਈ ਬਹੁਤੇ ਵੱਡੇ ਨਹੀਂ ਹੁੰਦੇ। ਕਿਚਨ ਦੇ ਕੰਮ ਨੂੰ ਲੈ ਕੇ ਕਦੀ ਕੁਛ ਹੋ ਗਿਆ ਜਾਂ ਈਗੋ ਕਲੈਸ਼ ਹੋ ਗਿਆ ਜਾਂ ਸੱਸ ਨੇ ਕਹਿਤਾ ਕਿ ਨੂੰਹ ਨੇ ਇਹ ਕੰਮ ਇਹਦੇ ਅਕੋਰਡਿੰਗਲੀ ਨਹੀਂ ਕੀਤਾ, ਇੱਦਾਂ ਨਹੀਂ ਕੀਤਾ, ਤਾਂ ਮੈਨੂੰ ਲੱਗਦਾ ਕਿ ਇਹ ਚੀਜ਼ ਕਿਤੇ ਨਾ ਕਿਤੇ ਅੰਡਰਸਟੈਂਡਿੰਗ ਮੇਨਟੇਨ ਕਰਕੇ ਚੱਲਣੀ ਚਾਹੀਦੀ, ਕਿਉਂਕਿ ਜਿਹੜੀ ਕੁੜੀ ਹੈ ਉਹਦੀ ਅਪਬ੍ਰਿੰਗਿੰਗ ਹੋਰ ਤਰੀਕੇ ਨਾਲ ਹੋਈ ਹੈ, ਉਹ ਕਿਸੇ ਹੋਰ ਘਰੋਂ ਆਈ ਹੈ, ਹੈ ਨਾ, ਅਤੇ ਸੱਸ ਹੋਰ ਕਿਸੇ ਘਰੋਂ ਆਈ ਹੈ, ਤਾਂ ਉੱਥੇ that's the only reason ਕਿ ਕਲੈਸ਼ ਚੱਲਦੇ ਨੇ। ਬਟ ਜੇ ਆਪਾਂ ਇਹ ਚੀਜ਼ਾਂ ਨੂੰ ਮੇਨਟੇਨ ਕਰਕੇ ਅਤੇ ਇੱਕ ਦੂਸਰੇ ਦੀ ਚੋਇਸਿਸ ਨੂੰ ਅਗਰ ਆਪਾਂ ਅੰਡਰਸਟੈਂਡ ਕਰਕੇ ਸਮਝ ਕੇ ਚੱਲਾਂਗੇ ਤਾਂ ਕੋਈ ਵੀ ਈਗੋ ਕਲੈਸ਼ ਜ਼ਿਆਦਾ ਦੇਰ ਤੱਕ ਨਹੀਂ ਚੱਲਦੀ। ਬਾਕੀ ਛੋਟੇ-ਮੋਟੇ ਕਨਫਲਿਕਟਸ ਹੁੰਦੇ ਰਹਿੰਦੇ ਨੇ, ਅਗਰ ਆਪਾਂ ਬੈਠ ਕੇ ਵਧੀਆ ਤਰੀਕੇ ਨਾਲ ਉਹਨਾਂ ਨੂੰ ਇੱਕ ਦੂਸਰੇ ਦੇ ਮੂੰਹ 'ਤੇ ਕਹਿ ਦਾਂਗੇ ਤਾਂ ਉਹ ਜ਼ਿਆਦਾ ਬੈਟਰ ਹੈ ਜਾਂ ਈਜ਼ੀ ਰਹਿੰਦਾ ਜੀ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।